ਇੱਥੇ ਰਾਜਸਥਾਨ ਆ ਕੇ ਬਹਿ ਗਿਆ, ਕੀ ਕਿੱਤਾ ਫੜੀ ਬੈਠਾ। ਉਹ ਤੈਨੂੰ ਸ਼ਰਮ ਨਹੀਂ ਤੇ ਤੈਨੂੰ ਸ਼ਰਮ ਨਹੀਂ ਆਉਂਦੀ?
ਉਹ ਭਰਾਵਾ ਤੂੰ ਫੇਰ ਮਗਰ ਆ ਗਿਆ। ਇਹ ਪੰਜਾਬ 'ਚ ਤਾਂ ਮੇਰਾ ਖਹਿੜਾ ਨਹੀਂ ਛੱਡਦੇ, ਇੱਥੇ ਤਾਂ ਕੰਮ ਕਰ ਲੈਂਦੇ ਯਾਰ। ਮੈਂ ਹਿਸਾਬ ਕਿਤਾਬ ਕਰੀ ਜਾਂਦਾ।
ਉਹ ਕਾਹਦਾ ਕੰਮ ਆ ਭਰਾਵਾ, ਜੇ ਉੱਥੇ ਪੰਜਾਬ ਚ ਛੱਡ ਕੇ ਤੂੰ ਰਾਜਸਥਾਨ ਆ, ਪੰਜਾਬ ਚ ਢਿੱਡ ਨਹੀਂ ਭਰਿਆ ਤੇਰਾ ਯਾਰ ਬਾਈ? ਟ੍ਰੇਨਿੰਗਾਂ ਦੇ ਦੇ ਬੱਕਰੀਆਂ ਦੀਆਂ, ਕਿੱਥੇ ਤੂੰ ਯਾਰ ਸਾਗ ਵੇਚ।
ਢਿੱਡ ਕਾਹਦੇ ਨਾਲ ਭਰਿਆ ਯਾਰ? ਉਹ ਯਾਰ ਮੇਰਾ ਕੰਮ ਆ, ਮੈਂ ਸਾਰੇ ਕੰਮ ਕਰਦਾ, ਠੀਕ ਆ। ਆਹ ਕੋਈ ਮੈਂ ਠੱਗੀ ਠੋਰੀ ਮਾਰਦਾ ਇੱਥੇ? ਤੂੰ ਭਕਾਈ ਮਾਰ ਕੇ ਇੱਥੇ ਕੈਮਰਾ ਚੱਕ ਕੇ ਮੂੰਹ ਆ ਗਿਆ ਤੂੰ।
ਨਹੀਂ ਨਹੀਂ ਆ ਆ ਹਿੰਦੀ ਚ ਬਰਾੜ ਲਿਖਾਈ ਬੈਠਾ ਬਾਹਰ।
ਪਹਿਲਾਂ ਤੁਸੀਂ ਮੇਰਾ ਉੱਥੇ ਲਹੂ ਪੀ ਲਿਆ ਤੁਸੀਂ। ਤੇ ਹਿੰਦੀ 'ਚ ਭਰਾਵਾ ਰਾਜਸਥਾਨ ਆ, ਹਿੰਦੀ ਚੱਲਦੀ ਹੈ ਇੱਥੇ।
ਕਮਾਲ ਇਹ ਬਾਈ, ਚੱਕਰ ਤਾਂ ਕੀ ਆ, ਮੈਨੂੰ ਐਂ ਤਾਂ ਦੱਸ ਦੇ, ਤੇਰਾ ਢਿੱਡ ਕਿਉਂ ਨਹੀਂ ਭਰਦਾ? ਇੱਥੇ ਰੇ ਟਿੱਬਿਆਂ 'ਚ ਕੀ ਲੈਣਾ ਤੂੰ?
ਢਿੱਡ ਬਈ ਹਰੇਕ ਬੰਦਾ ਕਮਾਈ ਨੂੰ ਫਿਰਦਾ ਤੇ ਮੈਂ ਇੱਕ ਨੰਬਰ ਦੀ ਕਮਾਈ, ਮੇਰਾ ਕਿਉਂ ਢਿੱਡ ਭਰੇ?
ਇੱਥੇ ਕਾਹਦੀ ਕਮਾਈ ਆ? ਰੇਤਾ ਟਿੱਬੇ ਕੱਲੇ ਰਾਜਸਥਾਨ 'ਚ ਕਾਹਦੀ ਕਮਾਈ ਆ?
ਪੰਜਾਬ 'ਚ ਕੀ ਕਮਾਈ ਆ? ਜੇ ਮੈਂ ਮੈਂ ਪੰਜਾਬ 'ਚ ਦੁਕਾਨ ਕਰਨਾ ਕਰਿਆਨਾ, ਕੀ ਆ ਉੱਥੇ?
ਕਿਉਂ ਪਿਆ
ਜਾਂ ਤਾਂ ਮੈਨੂੰ ਗੋਲੀਆਂ ਵੇਚਣੀਆਂ ਪੈਣਗੀਆਂ ਜਾਂ ਗਾਭੇ ਵੇਚਣੇ ਪੈਣਗੇ। ਇੱਥੇ ਪਤਾ ਕਿੰਨੀ ਕਮਾਈ ਆ?
ਕਿਉਂ ਲੋਕ ਬਈ ਇੱਥੇ ਕਾਹਦੀ ਕਮਾਈ ਆ? ਪੰਜ ਸੌ ਵੋਟ ਨਹੀਂ ਹੋਣੀ
ਇੱਥੇ ਗੱਲ ਸੁਣ, ਉਹ ਯਾਰ ਵੋਟ ਨਹੀਂ, ਤੈਨੂੰ ਪਤਾ ਇੱਥੇ ਇੱਥੇ ਦਸ ਫਸਲਾਂ ਵੱਢੀਆਂ ਗਈਆਂ, ਪੰਜਾਬ 'ਚ ਹਜੇ ਇੱਕ ਨਹੀਂ ਫਸਲ, ਕੱਲੀ ਕਣਕ ਆ ਉੱਥੇ, ਉਹ ਇੱਕ ਦਿਨ 'ਚ ਨਿਬੇੜ ਕੇ ਮਾਰਨਗੇ ਉੱਥੇ।
ਇੱਥੇ। ਹੂੰ
ਇੱਥੇ ਬਈ ਲੇਬਰ ਆ, ਇੱਥੇ ਬੁੜੀਆਂ ਬੰਦੇ ਬਹੁਤ ਕੰਮ ਕਰਦੇ ਆ। ਇੱਥੇ ਪਹਿਲਾਂ ਹੁਣ ਆਈ ਜਾਂਦੀ ਮੇਰੇ ਕੋਲ ਸਰੋਂ, ਕੋਈ ਪੰਜ ਕਿਲੋ ਆ ਸਰੋਂ ਦਾ ਮੈਂ ਲਾਈ ਜਾਂਦਾ। ਅੱਜ ਟਰਾਲੀ ਭੇਜੀ ਆ ਇੱਥੋਂ ਮੈਂ ਪੰਜਾਬ।
ਤੇ ਤੂੰ ਭਰਾਵਾ ਉੱਥੇ ਠੰਡੇ ਮੁਲਕ ਜਾ ਵੜਾ,
ਠੰਡੇ ਯਾਰ ਤੂੰ ਗੱਲ ਸੁਣ, ਪਹਿਲਾਂ ਮੈਂ ਟਰਾਲੀ ਸਰੋਂ ਦੀ ਕੋਈ ਪੰਜ ਕਿਲੋ, ਕੋਈ ਚਾਰ ਕਿਲੋ, ਹੁਣ ਜੌਂ ਜਿਹੜੇ ਆ ਇੱਥੋਂ ਖੇਤਾਂ 'ਚ ਬੱਚਾ ਬੱਚੀ ਕੰਮ ਕਰਦਾ, ਇੱਥੇ ਮੈਂ ਚਾਰ ਪੰਜ ਟਰਾਲੀਆਂ ਮੈਂ ਹਫ਼ਤੇ 'ਚ ਵੇਚਦਾ।
ਇੱਥੇ ਕਿਲੋ ਕਿਲੋ ਦੋ ਦੋ ਕਿਲੋ ਇਕੱਠੀ ਕਰਕੇ।
ਹਾਂ, ਤੇ ਤੂੰ ਸਾਰੇ ਪਿੰਡ, ਤੇਰਾ ਪਿੰਡ ਕਿਹੜਾ?
ਯਾਰ ਪਿੰਡ ਤੈਨੂੰ ਮੈਂ ਤੂੰ ਦਾ ਕੀ ਲੈਣਾ?
ਸਰਾਵਾਂ ਹੀ ਆ।
ਆਹੋ ਹੈਗਾ।
ਤੇ ਤੁਹਾਡੇ ਸਾਰੇ ਪਿੰਡ 'ਚੋਂ ਇੱਕ ਜੌਂ ਦੀ ਟਰਾਲੀ ਕੱਢਦੀ ਮੈਨੂੰ ਤੇ ਇੱਕ ਟਰਾਲੀ ਸਰੋਂ ਦੀ ਕੱਢਦੀ, ਮੈਂ ਨਾ ਮੈਂ ਦੁਕਾਨ ਹੀ ਛੱਡ ਜੀ।
ਤੇ ਲੋਕ ਵੇਚਦੇ ਹੀ ਨਹੀਂ ਜਦੋਂ
ਪੰਜਾਬ 'ਚ ਹੈ ਤੇ ਫਿਰ ਉਹੀ ਤਾਂ ਗੱਲ ਆ, ਪੰਜਾਬ 'ਚ ਕੀ ਕਰਨਾ ਮੈਂ ਕਰਿਆਨਾ ਕਰਕੇ?
ਇੱਥੇ ਕੀ ਬਚਾ ਲੇਗਾ ਰੌੜੀਆਂ ਪਕੌੜੀਆਂ ਵਾ।
ਯਾਰ ਇਹ ਚ ਇਹ ਤਾਂ ਮੈਂ ਵਿਖਾਵਾ, ਮੇਰਾ ਬਈ ਹੈਗਾ ਕੰਮ ਸਰੋਂ ਚੋਂ ਕਣਕ, ਬਾਜਰਾ, ਸੋਇਆਬੀਨ, ਇੱਥੇ ਪਤਾ ਨਹੀਂ ਕੀ ਕੀ ਆਉਂਦਾ ਬਈ ਮੋਟਾ।
ਮੋਟਾ ਕੰਮ ਕਰਨ ਲੱਗ ਗਿਆ ਤੂੰ। ਤੇ ਨਹੀਂ ਤੇਰਾ ਢਿੱਡ ਕਾਹਤੋਂ ਨਹੀਂ ਭਰਦਾ?
ਹਾਂ, ਤੇ ਇੱਥੇ
ਐਂ ਕਾਹਤੋਂ ਫਿਰ ਪੈ
ਬਾਈ ਇੱਕ ਨੰਬਰ ਦੀ ਕਮਾਈ ਨਾਲ ਢਿੱਡ ਕਦੇ ਨਹੀਂ ਭਰਦਾ, ਦੋ ਨੰਬਰ ਦੀ ਕਮਾਈ ਹੋਊਗਾ ਮੇਰਾ ਢਿੱਡ ਭਰ ਜੇ।
ਦੋ ਨੰਬਰ ਕਿਹੜੇ ਹਿਸਾਬ ਨਾਲ ਕਹਿੰਦਾ ਤੂੰ?
ਗਾਬੇ ਵੇਚ ਲਾ, ਲੋਕਾਂ ਦਾ ਗਲ ਵੱਢ ਲਾ,
ਉਹ ਨਹੀਂ ਕਰਦਾ ਤੂੰ।
ਉਹ ਮੈਨੂੰ ਕੀ ਲੋੜ ਹੈ ਯਾਰ ਕਰਨੀ? ਮੇਰਾ ਇੱਕ ਨੰਬਰ ਕੰਮ ਚੱਲੀ ਜਾਂਦਾ, ਮੇਰਾ ਬੱਕਰੀਆਂ ਦਾ ਵਧੀਆ ਚੱਲੀ ਜਾਂਦਾ।
ਤੇਰਾ ਕੀ ਪਤਾ ਇੱਥੋਂ ਰਾਜਸਥਾਨ ਨੂੰ ਲੈ ਕੇ ਤੂੰ ਇੱਥੇ ਹੋਰ ਦੂਜਾ ਸੁੱਕਾ ਸਮਾਨ ਵੇਚੀ ਜਾਂਦਾ ਹੋਵੇ। ਲੋਕ ਤਾਂ ਐਂ ਕਹਿੰਦੇ, ਲੋਕ ਤਾਂ ਐਂ ਕਹਿਣਗੇ ਪਿੰਡ ਫਿਰ।
ਕੋਈ ਸੁੱਕਾ ਨਹੀਂ ਆ, ਆ ਦੇਖ ਲੈ ਕਿਹੜਾ ਸੁੱਕਾ। ਉਹ ਉਹ ਅੱਗੇ ਹੁੰਦੇ ਠੇਕੇ, ਉਹ ਕੰਮ ਨਹੀਂ ਗਿਆ, ਹੁਣ ਰਹਿ ਗਿਆ ਇੱਥੇ। ਇੱਥੇ ਸਾਰੇ ਮਿਹਨਤੀ ਲੋਕ ਆ, ਕੰਮ ਕਰਦੇ ਆ। ਸ਼ੌਰ ਵੇਖ ਵਿਖਾ, ਰੂੜੀਆਂ ਵਿਖਾ, ਆਪਣੇ ਵਿਖਾ ਕੇ ਸ਼ੌਰ ਰੂੜੀਆਂ ਕੋਈ ਉਹ ਤਾਂ ਆਪਣੇ ਪਸ਼ੂ।
ਨਹੀਂ ਤੈਨੂੰ ਦੁਕਾਨ ਕਿਵੇਂ ਇੱਥੇ ਕਿਵੇਂ ਦੇਤੀ ਫਿਰ ਇਹਨਾਂ ਨੇ?
ਇਹ ਰਿਸ਼ਤੇਦਾਰੀ ਆ ਬਈ, ਇਹਨਾਂ ਦਾ ਲੈ ਲਏ ਇੱਕ ਮੈਂ।
ਕਿਰਾਇਆ ਕੋਈ ਕਿਰਾਇਆ ਨਹੀਂ, ਬੜਾ ਸਕੀਮੀ ਆ ਯਾਰ, ਦੰਨਾ ਕਿਰਾਇਆ ਤੂੰ।
ਨਾ ਨਾ ਕਿਰਾਇਆ ਬਈ ਪੂਰਾ ਦਿੰਨੇ ਆ। ਹਾਂ, ਸੌਦਾ ਪੱਤਾ ਕੋ ਮਰਜ਼ੀ ਲਈ ਜਾਣ। ਹੁਣ ਮੈਂ ਛੇ ਮਹੀਨੇ ਇੱਥੇ ਲਾਉਣੇ ਆ।
ਉਹ ਹੱਦ ਆ ਯਾਰ ਤੇਰੀ ਯਾਰ,
ਮੈਂ ਕੰਮ ਮੈਂ ਦੱਸ ਇਹ ਕੰਮ ਮਾੜਾ, ਤੂੰ ਆਪਦੇ ਦਿਲ ਤੇ ਹੱਥ ਰੱਖ। ਮੈਂ ਕਿਸੇ ਦਾ ਦੱਸ ਕੋਈ ਕਿਸੇ ਦਾ ਹੱਕ ਮਾਰੀ ਜਾਂਦਾ ਇੱਥੇ?
ਹੱਕ ਤਾਂ ਤੂੰ ਨਹੀਂ ਮਾਰਿਆ ਯਾਰ।
ਤੇ ਬੰਦੇ ਨੂੰ ਬਈ ਕੰਮ ਸਾਰੇ ਕਰਨੇ ਚਾਹੀਦੇ ਆ।
ਪਰ ਤੂੰ ਦਸ ਲੋਕਾਂ ਨੂੰ ਯਾਰ ਬਾਹਰ ਆ ਕੇ ਦੱਸ,
ਬਾਹਰ ਕੀ ਮੈਂ ਦੱਸਣਾ, ਮੈਂ ਹਿਸਾਬ ਕਿਤਾਬ ਕਰੀ ਜਾਂਦਾ ਮੈਥੋਂ।
ਬਾਹਰ ਆ ਕੇ ਦੱਸ ਆ ਫੇਰ ਲਾ ਲਈ। ਤੂੰ ਲੋਕਾਂ ਨੂੰ ਦੱਸ ਤਾਂ ਦੇ ਵੀ ਇੱਥੇ ਵੀ ਕਮਾਈ ਕਰ ਸਕਦੇ ਆ ਕੇ।
ਯਾਰ ਕਿਤੇ ਮਰਜ਼ੀ ਪਿੰਡੋਂ ਪਿੰਡ ਹੀ ਤੁਹਾਡੇ ਆ, ਕਿੱਥੇ ਮਰਜ਼ੀ ਤੁਸੀਂ ਜਾ ਕੇ ਦੁਕਾਨ ਕਰ।
ਆਹ ਲਿਖਾਈ ਬੈਠਾ ਰਾ ਬਰਾੜ ਕਰਿਆਨਾ ਸਟੋਰ, ਫਿਰ ਤੁਸੀਂ ਕਹਿ ਦਿੰਦੇ ਆ।
ਬਾ ਬਰਾੜ ਤਾਂ ਪਰ ਅਸੀਂ ਗੋਤ ਤਾਂ ਬਈ ਹਰੇਕ ਥਾਂ ਲਿਖਾਉਣਾ, ਕਾਰ ਤੇ ਵੀ ਲਿਖਿਆ, ਟਰੈਕਟਰ ਤੇ ਵੀ ਲਿਖਿਆ, ਸਾਰਾ ਸਾਡੇ ਤਾਂ ਬਰਾੜ ਹੀ ਚੱਲਦਾ।
ਰਾਵਣ ਨੇ ਤਾਂ ਲਿਖਾਇਆ ਨਹੀਂ ਸੀ ਕਹਿੰਦੇ ਹੁੰਦੇ ਨਾਲੇ ਲੰਕਾ ਰਾਜਾ ਸੀ।
ਰਾਵਣ ਭਰਾਵਾ ਫਿਰ ਮਾਰਿਆ ਵੀ ਗਿਆ ਸੀ, ਹੈ ਵੀ ਜਿਉਂਦੇ ਫਿਰਦੇ।
ਨਹੀਂ ਹੁਣ ਫਿਰ ਤੂੰ ਐਂ ਦੱਸ ਦੇ, ਜਿਵੇਂ ਆਹ ਹੁਣ ਇੱਧਰ ਤੂੰ ਸਾਰੇ ਕੁੰਨੂ ਲੱਗੇ ਆ।
ਇਹ ਬਈ ਬਾਹਲੇ ਲੋਕ ਕੰਮ ਕਰਦੇ ਇੱਥੇ ਆ। ਹੁਣ ਆ ਜਾਂਦਾ ਕੋਈ ਜੌਂ ਲੈ ਕੇ, ਕੋਈ ਆਪਣੇ ਕੀ ਆ, ਆਪਣੇ ਖਾ ਪੀ ਕੇ ਡਿੱਗੇ ਪਏ ਆਪਣੇ ਜਨਤਾ।
ਨਹੀਂ ਯਾਰ, ਇੰਨਾ ਊਂ ਹੀ ਨਿੰਦੀ ਇੰਨਾ ਤੂੰ ਕਿਉਂ ਡਿੱਗੇ ਪਏ ਆ ਬਾਈ?
ਨਿੰਦੀ ਕਿਉਂ ਲੈਂਦਾ? ਇੱਥੇ ਦਿਖਾ ਕੇ ਤੂੰ ਵਿਹਲਾ ਕੋਈ ਬੈਠਾ ਇੱਥੇ ਤਾਸ਼ ਖੇਡੀ ਜਾਂਦਾ ਕੋਈ ਦਿਖਾ।
ਤਾਸ਼ ਤਾਂ ਕੀ ਖੇਡਣੀ ਇੱਥੇ, ਜੇ ਕਿਸੇ ਜਵਾਕ ਨਾਲ ਗੱਲ ਕਰਨ ਲੱਗੇ ਉਹ ਵੀ ਕਹਿ ਦਿੰਦਾ ਮੈਂ।
ਕਿਸੇ ਦੇ ਕੰਧ ਹੈਗੀ ਆ। ਗੱਲ ਸੁਣਾ, ਇੱਥੇ ਚੋਰੀ ਹੁੰਦੀ ਆ? ਉਹ ਵੇ ਹਲ ਪਏ, ਉਹ ਟਰੈਕਟਰ ਬਾਹਰ ਖੜਾ ਆ, ਹਲ ਪਿਆ ਬਾਹਰ, ਕੋਈ ਚੋਰੀ ਹੁੰਦੀ ਆ ਇੱਥੇ? ਤੇ ਤੂੰ ਤੁਹਾਡੇ ਪਿੰਡ ਰੱਖ ਕੇ ਵਿਖਾਈ ਕਾ ਬਾਹਰ ਚ
ਤੁਹਾਡੇ ਵਰਗੇ ਚੋਰ ਇੱਥੇ ਆ ਕੇ ਵੜ ਕੇ ਚੋਰੀ ਕਾਹਦੀ ਹੋਣੀ ਆ ਯਾਰ ਬਾਈ?
ਚੋਰੀ ਕਾਹਦੀ ਭਰਾਵਾ? ਇਹ ਇੱਕ ਇੱਕ ਨੰਬਰ ਕੰਮ ਆ ਮੇਰਾ,
ਤੁਸੀਂ ਲੁੱਟ ਕੇ ਖਾ ਜਾਓਗੇ ਰਾਜਸਥਾਨ ਵਾਲਿਆਂ ਨੂੰ। ਤੂੰ ਪੰਜਾਬ 'ਚ ਤਾਂ ਲੁੱਟ ਲਿਆ, ਹੁਣ ਤੁਸੀਂ ਰਾਜਸਥਾਨ ਨੂੰ ਲੁੱਟ ਲਿਆ।
ਲੁੱਟ ਕੋਈ ਨਹੀਂ ਗਾ ਬਈ। ਜਿਹੜਾ ਮੰਡੀ ਵਾਲਾ ਰੇਟ ਚੱਲਦਾ ਉਹੀ ਮੈਂ ਕਣਕ ਜੌਂ ਸਾਰਾ ਲੈਣਾ, ਨਾਲੇ ਅਗਲਾ ਖੁਸ਼ ਨਾਲੇ ਮੈਂ ਖੁਸ਼। ਇਹੀ ਜੌਂ ਮੈਂ ਦੋ ਹਜ਼ਾਰ ਰੁਪਈਏ ਨੂੰ ਸਰਕਾਰੀ ਬੋਰਡ
ਕਿ ਕਿੰਨੇ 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 ਕਮਾ ਲਏ ਮਹੀਨੇ ਦੇ?
ਮਹੀਨੇ ਦਿਨ ਦੀ ਆ ਬਈ ਦਸ ਬਾਰਾਂ ਹਜ਼ਾਰ ਰੁਪਈਏ ਕਮਾਈ ਇੱਥੇ,
ਦਿਨ ਦੀ ਦਸ ਬਾਰਾਂ ਹਜ਼ਾਰ, ਤਾਂ ਵੀ ਕਿੰਨੇ ਕਮਾ ਲੈਣਾ ਦਿਨ ਦੇ?
ਦਸ ਬਾਰਾਂ ਹਜ਼ਾਰ ਰੁਪਈਆ ਬਈ ਦਿਨ ਦਾ,
ਦਸ ਬਾਰਾਂ ਹਜ਼ਾਰ ਰੁਪਈਆ ਦਿਨ ਦਾ ਬਾਈ, ਪੱਕੀ ਗੱਲ ਹੈ?
ਦਿਨ ਦਾ। ਹਾਂ, ਇਹ ਬਈ ਰਾਜਸਥਾਨ ਹੈ, ਪੰਜਾਬ ਨਹੀਂ ਗਾ। ਇੱਥੇ ਬਈ ਲੋਕ ਆ ਕੰਮ ਯਾਰ, ਤੈਨੂੰ ਮੈਂ ਖੇਤ ਲਾਇਆ ਨਾ, ਇੱਥੇ ਲੱਗੀ ਪਿਆ, ਕੋਈ ਉਧਰੋਂ ਕੰਮ ਕਰੀ ਜਾਂਦਾ, ਕੋਈ ਉਧਰੋਂ ਕਰੀ ਜਾਂਦਾ, ਇੱਥੇ ਵਿਹਲਾ ਨਹੀਂ।
ਗੱਲ ਤਾਂ ਤੇਰੀ ਸਹੀ ਹੈ ਬਰਾੜਾ। ਨਹੀਂ ਫਿਰ ਤੈਨੂੰ ਦੱਸਿਆ ਕਿਹਨੇ, ਤਰੀਕਾ ਕਿਹਨੇ ਦੱਸਿਆ ਵੀ ਰਾਜ?
ਤਰੀਕਾ ਬਈ ਮੈਂ ਇੱਥੇ ਬੱਕਰੀਆਂ ਲੈਣ ਆਉਂਦੀ, ਬੱਕਰੀਆਂ ਚੋਂ ਬੱਕਰੀਆਂ ਮੈਂ ਕੱਢਿਆ ਕੰਮ।
ਤੂੰ ਵੇਖਿਆ ਇੱਥੇ ਗਾਂ ਫਿਰ ਸਿਸਟਮ ਵੀ ਇੱਥੇ ਆ ਚੀਜ਼ ਚੱਲ।
ਮੈਂ ਯਾਰ ਸਾਰਾ ਵੇਖਿਆ। ਹੁਣ ਮੈਂ ਸਾਰਾ ਜੌਂ ਸਰੋਂ ਇੱਥੋਂ ਜਾ ਕੇ ਤੇਲ ਕੱਢ ਕੇ ਨਾਲੇ ਖਾਲ ਅੱਡ ਵੇਚੂਗਾ, ਉੱਥੇ ਫਾਰਮ ਤੇ ਕੋਲੂ ਲਾਉਂ ਮੈਂ।
ਹੁਣ ਪਿੰਡ ਨਹੀਂ ਚੱਲਦਾ ਮੇਰੇ ਨਾਲ
ਹੁਣ ਨਹੀਂ, ਹੁਣ ਤਾਂ ਭਰਾਵਾ ਸੀਜ਼ਨ ਆ ਮੇਰਾ ਮਹੀਨਾ, ਹੁਣ ਤਾਂ ਇੱਥੇ ਉਹ ਥੋੜਾ ਪੰਜਾਬ ਵਾਂਗੂ ਚਾਰ ਦਿਨਾਂ ਦਾ ਸੀਜ਼ਨ ਆ। ਤੇ ਬੱਕਰੀਆਂ ਵੀ ਸਾਰੀਆਂ ਉਧਰ ਫਿਰਦੀਆਂ ਚਾਰਦੀਆਂ ਕਿਦੀਆਂ ਉਧਰ, ਐ ਨਹੀਂ ਆਪਣੇ ਲਾ ਕੇ ਅੱਗ ਦੂਜੇ ਦਿਨ ਮੁੜ ਕੇ ਝੋਨਾ ਠੋਕ ਦੇਣਗੇ।
ਬਰਾੜਾ? ਨਾਲ ਦੇ ਪਿੰਡ ਮੇਰੀ ਵੀ ਕਰਾ ਦੇ ਦੁਕਾਨ
ਕਿਸੇ ਮਰਜ਼ੀ ਕਰ ਲਾ ਬਈ, ਵੱਧ ਇੱਥੇ ਆਪਣੀ ਦਸ ਦੁਕਾਨਾਂ ਕਰ ਲਾ ਤਾਂ ਵੀ ਚੱਲ ਪੂ ਕੰਮ।
ਕਰਾ ਦੇਂਗਾ?
ਹਾਂ,
ਮੀਟਰ ਮੂਟਰ ਲਵਾ ਦੇ ਰਿਸ਼ਤੇਦਾਰਾਂ ਨੂੰ ਕਹਿ ਕੇ, ਊਂ ਕਹਿੰਦਾ ਯਾਰ।
ਤੇ ਲੋੜ ਹੀ ਨਹੀਂ ਮੀਟਰ ਦੀ, ਕਿਰਾਏ ਤੇ ਲੈਣੀ ਦੁਕਾਨ ਤੂੰ, ਮਹੀਨਾ ਇੱਕ ਲਾ ਲਾ, ਤੇਰੀ ਗਰੀਬੀ ਚੱਕੀ ਜਾਊਗੀ।
ਹਾਂ ਪੱਕੀ ਗੱਲ ਆ?
ਹਾਂ, ਹੁਣ ਮੈਂ ਮਾੜਾ ਕਰ ਲਾਂ ਯਾਰ ਹਿਸਾਬ।
ਚੱਲ ਠੀਕ ਆ, ਭੁੱਲ ਨਾ ਜਾਈਂ ਬਾਈ।
ਨਹੀਂ ਨਹੀਂ ਭੁੱਲਦਾ ਕੋਈ।